ਮੈਮ, ਇਹ ਜਿਹੜਾ ਅੱਜ ਤੁਸੀਂ ਉਪਰਾਲਾ ਕੀਤਾ, ਨਸ਼ਿਆਂ ਦੇ ਖਿਲਾਫ ਸ਼ੁਰੂਆਤ ਕੀਤੀ ਹੈ, ਬੇਸਿਕਲੀ ਪਰਪਸ ਕੀ ਹੈ?
ਜੀ, ਜਿਵੇਂ ਤੁਸੀਂ ਜਾਣਦੇ ਹੈਗੇ, ਅ, punjab ਸਰਕਾਰ ਦੀ ਜੋ ਮੁਹਿੰਮ ਚੱਲ ਰਹੀ ਹੈ ਕਿ ਨਸ਼ੇ ਦੇ ਖਿਲਾਫ, ਅੱਜ ਦਾ ਜੋ ਇਹ ਅ, ਇੱਕ ਇੰਟਰੈਕਸ਼ਨ ਸੀਗਾ ਸਾਡਾ ਗਵਰਨਮੈਂਟ ਸਕੂਲ ਪ੍ਰਾਇਮਰੀ ਔਰ ਸੀਨੀਅਰ ਸੈਕੰਡਰੀ ਸਕੂਲ ਬੀਜਾ ਦੇ ਵਿੱਚ, ਜੋ ਸਦਰ ਖੰਨਾ ਅ, ਥਾਣੇ ਦੇ ਵਿੱਚ ਜੋ ਪੈਂਦਾ ਹੈਗਾ, ਇੱਕ ਬੱਚਿਆਂ ਦੇ ਨਾਲ ਇੱਕ ਇੰਟਰੈਕਸ਼ਨ ਸੀਗਾ ਕਿ ਬੱਚਿਆਂ ਨੂੰ ਇਹ ਦਿਖਾਉਣ ਲਈ ਕਿ ਅਸੀਂ ਅਗਰ ਆਪਣਾ ਪੜ੍ਹਾਈ ਦੇ ਉੱਤੇ ਧਿਆਨ ਰੱਖੀਏ ਔਰ ਆਪਣਾ ਸਿਹਤ ਦੇ ਉੱਤੇ ਧਿਆਨ ਰੱਖੀਏ, ਜੋ punjab ਦਾ ਜੋ ਸੁਰੱਖਿਆ ਹੈ, ਕੱਲ੍ਹ ਦਾ punjab ਦੀ ਸੁਰੱਖਿਆ ਇਹਨਾਂ ਦੇ ਹੱਥ 'ਚ ਹੈਗਾ। ਉਹੀ ਇੱਕ ਮੈਸੇਜ ਦੇਣ ਲਈ ਔਰ ਨਸ਼ੇ ਔਰ ਬਾਕੀ ਜੋ ਮਾੜੇ ਅਨਸਰ ਆਏਗਾ ਉਹਨਾਂ ਤੋਂ ਦੂਰ ਰਹਿਣ ਲਈ ਇੱਕ ਅੱਜ ਸਪੋਰਟਸ ਇਵੈਂਟ ਬਣਾ ਕੇ ਔਰ ਕਲਚਰਲ ਇਵੈਂਟ ਦੇ ਨਾਲ ਅ, ਸ- ਸਕੂਲ ਦੇ ਪ੍ਰਿੰਸੀਪਲ ਮੈਡਮ ਵੀ ਨਾਲ ਹੈਗੇ ਆ, ਉਹਨਾਂ ਦੇ ਨਾਲ ਮਿਲ ਕੇ ਅੱਜ punjab ਪੁਲਿਸ ਵੱਲੋਂ ਵੀ ਇੱਕ ਅੱਜ ਪ੍ਰੋਗਰਾਮ ਕਰਾਇਆ ਸੀਗਾ ਜੀ, ਅਰੇਂਜ ਕਰਾਇਆ ਸੀਗਾ।
ਸਕੂਲਾਂ ਤੋਂ ਸਟਾਰਟਅਪ ਦਾ ਕੀ ਪਰਪਸ ਹੈ ਜੀ?
ਅ, ਦੇਖੀਏ ਜੀ, ਸਕੂਲ ਜੋ ਇੱਦਾਂ ਦੀ ਹੁੰਦੀ ਹੈ, ਜੋ ਆਪਣੀ ਐਜੂਕੇਸ਼ਨ ਹੈ, ਸਿੱਖਿਆ ਹੈ, ਉਹ ਕੋਈ ਵੀ ਜ਼ਿੰਦਗੀ ਦਾ, ਕਿਸੇ ਵੀ ਬੱਚੇ ਜ਼ਿੰਦਗੀ, ਕਿਸੇ ਵੀ ਬੰਦਿਆਂ ਦਾ ਜ਼ਿੰਦਗੀ ਦਾ ਇੱਕ ਨੀਂਹ ਹੁੰਦਾ। ਅਗਰ ਇੱਥੇ ਆਪਾਂ ਨੂੰ ਸਹੀ ਸ- ਅ, ਸਿੱਖਿਆ ਮਿਲਦੀ ਹੈ, ਸਹੀ ਮੈਸੇਜ ਮਿਲਦੀ ਹੈ, ਤਾਂ ਅੱਗੇ ਜਾ ਕੇ ਉਹਨਾਂ ਦੀ ਲਾਈਫ ਵੀ ਔਰ ਉਹਨਾਂ ਦਾ ਸੁਸਾਇਟੀ ਔਰ ਉਹਨਾਂ ਦਾ ਕਮਿਊਨਿਟੀ ਔਰ ਉਹਨਾਂ ਦਾ ਸਟੇਟ, ਉਹਦੇ ਫਿਰ ਅੱਗੇ ਕੰਟਰੀ, ਉਹ ਸਾਰੇ ਠੀਕ ਹੋ ਸਕਦੇ ਹੈਗੇ। ਉਹਦੇ ਕਰਕੇ ਅੱਜ ਅਸੀਂ ਸ਼ੁਰੂਆਤ ਹੀ ਸਕੂਲਾਂ ਦੇ ਵਿੱਚ ਕੀਤਾ ਹੈਗਾ ਜੀ।
ਤੇ ਤੁਸੀਂ ਕੀ ਫੀਲ ਕੀਤਾ ਇਹਨਾਂ ਬੱਚਿਆਂ ਦੇ ਵਿੱਚ ਆ ਕੇ? ਕਾਫੀ ਸਮਾਂ ਬਿਤਾਇਆ।
ਜੀ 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 ਇੱਦਾਂ ਇਹੀ ਗੱਲ ਹੈ ਨਾ ਕਿ ਜਿਵੇਂ ਤੁਸੀਂ ਅੱਜ ਕਿਸੇ ਦੇ ਨਾਲ ਵੀ ਗੱਲ ਕਰ ਲਓ, ਜੋ ਤੁਹਾਡੇ ਮੀਡੀਆ ਦੇ ਸਾਥੀ ਹੈਗੇ ਆ ਜਾਂ ਆਪਣੇ ਆਫਿਸਰ ਸਾਹਿਬਾਨ ਨੇ ਜਾਂ ਆਪਣੇ ਮੁਲਾਜ਼ਮ ਨੇ, ਸਾਰੇ ਨੂੰ ਆਹੀ ਫੀਲ ਹੁੰਦਾ ਕਿ ਕਿਉਂਕਿ ਤਕਰੀਬਨ ਸਾਰੇ ਅਸੀਂ ਇਸੀ ਗਵਰਨਮੈਂਟ ਸਕੂਲ ਤੋਂ ਹੀ ਉੱਠ ਕੇ ਆਏ ਹਾਂ ਜੀ। ਜਦੋਂ ਵੀ ਜੈਸੇ ਹੀ ਤੁਸੀਂ ਸਕੂਲ ਦੇ ਕੈਂਪਸ ਦੇ ਅੰਦਰ ਆਉਂਦੇ ਹੋ ਜਾਂ ਗਰਾਊਂਡ ਦੇ ਅੰਦਰ ਆਉਂਦੇ ਹੋ, ਇੱਦਾਂ ਲੱਗਦਾ ਕਿ ਤੁਸੀਂ ਵਾਪਸ ਆਪਣੇ ਸਕੂਲ ਦੇ ਅ, ਜੋ ਹੈ ਲਾਈਫ ਦੇ ਵਿੱਚ ਵਾਪਸ ਚੱਲ ਗਏ ਹੈਗੇ। ਆਹੀ ਸੇਮ ਫੀਲ ਅੱਜ ਦਾ।
ਅੱਜ ਕੀ ਮੈਸੇਜ ਬੱਚਿਆਂ ਨੂੰ ਦੇ ਕੇ ਜਾ ਰਹੇ ਹੋ?
ਮੈਸੇਜ ਇੰਨਾ ਹੀ ਹੈ ਜੀ, ਅਸੀਂ ਇੱਕ ਆਪਣਾ ਸਿਹਤ ਦਾ ਧਿਆਨ ਰੱਖੇ ਔਰ ਆਪਣੀ ਪੜ੍ਹਾਈ ਦਾ ਧਿਆਨ ਰੱਖੇ ਔਰ ਇੱਕ ਜ਼ਿੰਮੇਵਾਰ ਅ, ਨਾਗਰਿਕ ਬਣ ਕੇ ਉਭਰੀਏ ਅੱਗੇ ਔਰ ਬਹੁਤ ਹੀ ਅ, ਆਪਣੇ ਸਕੂਲ ਦੇ ਜੋ ਟੀਚਰਸ ਨੇ ਜਾਂ ਫੈਮਿਲੀ ਹੈਗੇ ਆ, ਉਹਨਾਂ ਸਾਰਿਆਂ ਦੇ ਨਾਲ ਮਿਲ ਕੇ ਉਹਨਾਂ ਦਾ ਜੋ ਮਾਰਗ ਮਾਰਗਦਰਸ਼ਨ ਦੇ ਵਿੱਚ ਜਾ ਕੇ ਇੱਕ ਨਾਗਰਿਕ, ਜ਼ਿੰਮੇਵਾਰ ਨਾਗਰਿਕ ਬਣ ਕੇ ਆਪਣੀ ਸਟੇਟ ਨੂੰ ਔਰ ਆਪਣੀ ਕੰਟਰੀ ਨੂੰ ਅੱਗੇ ਵਧਾਈਏ ਜੀ। ਧੰਨਵਾਦ।
ਕਿ ਮੈਮ ਆਪਣੀ ਟੀਮ ਨਾਲ ਇੱਥੇ ਆਏ ਨੇ, ਤੁਹਾਡੇ ਸਕੂਲ ਤੋਂ ਹੀ ਨਸ਼ਿਆਂ ਦੇ ਖਿਲਾਫ ਸ਼ੁਰੂਆਤ ਕੀਤੀ ਹੈ, ਤੁਸੀਂ ਕੀ ਕਹੋਗੇ?
ਤੁਰਦੇ ਜੋ ਕੰਡਿਆਂ ਤੇ ਫੁੱਲਾਂ ਦਾ ਖਾਬ ਲੈ ਕੇ, ਮੁੜਦੇ ਨੇ ਉਹੀ ਦੋਸਤੋ ਸੂਹੇ ਗੁਲਾਬ ਲੈ ਕੇ। ਜਾਂ ਸੁਰਜੀਤ ਪਾਤਰ ਜੀ ਦੇ ਕਹਿਣ ਅਨੁਸਾਰ ਕਿ ਇੱਥੇ ਤਾਂ ਚੱਲਦੀਆਂ ਹੀ ਰਹਿਣੀਆਂ ਹਵਾਵਾਂ ਕੁਪੱਤੀਆਂ, ਤੂੰ ਉੱਠ ਜਗਾ ਦੇ ਮੋਮਬੱਤੀਆਂ। ਤੇ ਮੋਮਬੱਤੀਆਂ ਜਗਾਉਣ ਦਾ ਜਿਹੜਾ ਮੈਡਮ ਉਹਨਾਂ ਦਾ ਤੇ ਸਰਕਾਰ ਦਾ ਉਪਰਾਲਾ ਸੀ, ਅਤਿਅੰਤ ਸ਼ਲਾਘਾਯੋਗ ਸੀ। ਸਾਡੇ ਸਾਰੇ ਵਿਦਿਆਰਥੀ, ਸਾਰੀ ਸੰਸਥਾ ਕਿ ਪ੍ਰਾਇਮਰੀ ਸਕੂਲ ਦੇ ਵਿਦਿਆਰਥੀ ਜਿਹੜੇ ਉਹ ਆਪਣੀ ਟੀਮ ਦੇ ਨਾਲ ਜਾਂ ਦੂਜੇ ਸਕੂਲਾਂ ਦੇ ਵਿਦਿਆਰਥੀ ਜਿਹੜੇ ਇੱਥੇ ਰੱਸਾਕਸ਼ੀ ਜਾਂ ਹੋਰ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਲਈ ਪਹੁੰਚੇ ਸੀ, ਮਤਲਬ ਉਹ ਸਾਰੇ ਕਿ ਮੈਡਮ ਦੇ ਇਸ ਹੌਸਲਾ ਅਫਜ਼ਾਈ ਵਾਲੇ ਕਾਰਜ ਤੋਂ ਇੰਨੇ ਕੁ ਪ੍ਰਭਾਵਿਤ ਹੋਏ ਨੇ, ਮਤਲਬ ਸਾਡੇ ਅੰਦਰ ਵੀ ਇੱਕ ਜਜ਼ਬਾ ਆ ਗਿਆ ਕਿ ਅਸੀਂ ਵੀ ਸੰਸਥਾ ਨੂੰ ਵੀ ਅੱਗੇ ਲੈ ਕੇ ਜਾਈਏ ਤੇ ਵਿਦਿਆਰਥੀਆਂ ਦੇ ਵਿੱਚ ਜਿਹੜੀ ਸਾਡੀ ਆਲਰੇਡੀ ਸਿਦਕ ਦਿਲੀ ਦੇ ਨਾਲ ਅਸੀਂ ਚੱਲ ਰਹੇ ਸੀ, ਉਹਨੂੰ ਹੋਰ ਸਿਦਕ ਦਿਲੀ ਦੇ ਨਾਲ ਅਸੀਂ ਹੋਰ ਅੱਗੇ ਵਧਾਈਏ। ਤੇ ਸਾਂਝ ਉਪਰਾਲੇ ਦੇ ਸਦਕਾ, ਪੰਜਾਬ ਨੂੰ ਅੱਗੇ ਵਧਾਉਣ ਦੇ ਸਦਕਾ ਪੰਜਾਬ ਸਰਕਾਰ ਤੇ ਮੈਡਮ ਉਹਨਾਂ ਦੀ ਪੂਰੀ ਟੀਮ ਦੇ ਅਸੀਂ ਅਤਿਅੰਤ ਧੰਨ- ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਬਾਲ ਦਿਵਸ ਦੇ ਮੌਕੇ ਤੇ ਸਾਡੇ ਵਿੱਚ ਸ਼ਿਰਕਤ ਕਰਕੇ ਸਾਡੇ ਸਾਰਿਆਂ ਦੇ ਮਾਨ ਸਨਮਾਨ ਨੂੰ ਬੇਹੱਦ ਵਧਾਇਆ।
ਠੀਕ।